ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨੋ, ਤੁਹਾਨੂੰ ਹਰ ਵੇਰੀ ਵਰਤਿਆ ਜਾਂਦਾ, ਤੁਹਾਡੇ ਤੋਂ ਬੈਰੀਕੇਡ ਭੰਨਾਏ ਜਾਂਦੇ ਆ, ਪਰਚੇ ਵੀ ਤੁਹਾਡੇ ਤੇ ਪੈਂਦੇ ਆ, ਬਾਅਦ ਵਿੱਚ ਪੁੱਛਗਿੱਛ ਵੀ ਤੁਹਾਡੀ ਨਹੀਂ ਹੁੰਦੀ, ਤੁਹਾਨੂੰ ਗੱਦਾਰ ਵੀ ਬਾਅਦ ਚ ਕਿਹਾ ਜਾਂਦਾ, ਤੁਹਾਨੂੰ ਵਿਹਲੜ ਵੀ ਕਿਹਾ ਜਾਂਦਾ, ਤੁਹਾਨੂੰ ਹੁੱਲੜਬਾਜ਼ ਵੀ ਕਿਹਾ ਜਾਂਦਾ, ਤੁਹਾਨੂੰ ਬਹੁਤ ਕੁਝ ਕਿਹਾ ਜਾਂਦਾ। ਤੇ ਇਸ ਵਾਰ ਤੁਸੀਂ ਜਿੰਨੇ ਵੀ ਉੱਥੇ ਗਏ ਹੋ ਸਹਿਜ ਮਤੇ ਨਾਲ, ਇਹ ਗੱਲ ਸਪਸ਼ਟ ਕਰ ਲਓ ਕਿ ਤੁਸੀਂ ਦਿੱਲੀ ਤੇ ਰਾਜ ਕਰਨ ਚੱਲੇ ਆ, ਤੁਸੀਂ ਦਿੱਲੀ ਫਤਿਹ ਕਰਨ ਚੱਲੇ ਆ ਕਿ ਤੁਸੀਂ ਧਰਨਾ ਲਾਉਣ ਚੱਲੇ ਆ। ਇਹ ਗੱਲ ਆਗੂਆਂ ਤੋਂ ਸਪਸ਼ਟ ਕਰ ਲਓ। ਤੁਹਾਡੇ ਦਿਲ ਦੇ ਵਿੱਚ ਇਹ ਹੈ ਕਿ ਤੁਸੀਂ ਦਿੱਲੀ ਤੇ ਰਾਜ ਕਰਨਾ, ਤੁਹਾਡਾ ਦਿੱਲੀ ਨਾਲ ਕੋਈ ਸੰਬੰਧ ਨਹੀਂ, ਪਰ ਆਗੂਆਂ ਦਾ ਇਹ ਮੰਨਣਾ ਕਿ ਤੁਸੀਂ ਕਿਸਾਨੀ ਨਾਲ ਸੰਬੰਧਿਤ ਚੱਲੇ ਹੋ, ਤੁਸੀਂ ਉੱਥੇ ਧਰਨਾ ਲਾਉਣਾ, ਇਹ ਦੋ ਗੱਲਾਂ ਵੱਖਰੀਆਂ ਵੱਖਰੀਆਂ। ਤੁਸੀਂ ਜਜ਼ਬਾਤੀ ਹੋ, ਤੁਹਾਡੀਆਂ ਗੱਲਾਂ ਹੋਰ ਆ, ਨੌਜਵਾਨਾਂ ਦੇ ਫੈਸਲੇ ਹੋਰ ਆ। ਇਹ ਗੱਲ ਸਪਸ਼ਟ ਕਰ ਲਓ ਜੇ ਤੁਸੀਂ ਵਾਕਈ ਕੁਝ ਕਰਨਾ ਚਾਹੁੰਦੇ ਹੋ। ਜੇ ਵਾਕਈ ਜਿਹੜਾ ਪਹਿਲਾ ਨੁਕਸਾਨ ਹੋਇਆ ਸੀ ਦੀਪ ਸਿੱਧੂ ਵਾਰੀ, ਉਹ ਇਸ ਵਾਰੀ ਨਾ ਹੋਵੇ। ਆਗੂ ਇਹ ਗੱਲ ਕਹਿ ਰਿਹਾ ਕਿ ਰਣਨੀਤੀ ਨਾਲ ਅੱਗੇ ਚੱਲੋ, ਰਾਜਨੀਤੀ ਨਾਲ ਰਣਨੀਤੀ ਨਾਲ ਅੱਗੇ ਚੱਲੋ, ਰਣਨੀਤੀ ਤੈਅ ਕਰਕੇ ਚੱਲੋ ਕਿ ਇੱਥੋਂ ਤੱਕ ਚੱਲਣਾ, ਇਸ ਤਰ੍ਹਾਂ ਚੱਲਣਾ, ਇਸ ਤਰ੍ਹਾਂ ਚੱਲਣਾ, ਤਾਂ ਕਿ ਕਿਸੇ ਦਾ ਨੁਕਸਾਨ ਵੀ ਨਾ ਹੋਵੇ। ਪਰ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਕੁਝ ਹੋਰ ਆ। ਸੋ ਆਗੂ ਜਿਹੜੇ ਆ ਉਹਨਾਂ ਨੇ ਜਾਣਾ, ਧਰਨਾ ਲਾਉਣਾ, ਧਰਨਾ ਲਾਉਣ ਤੋਂ ਬਾਅਦ ਮੰਗਾਂ ਮੰਨੀਆਂ ਜਾਣੀਆਂ, ਮੰਗਾਂ ਮੰਨਣ ਤੋਂ ਬਾਅਦ ਵਾਪਸ ਆਉਣਾ, ਉਸ ਤੋਂ ਬਾਅਦ ਫੇਰ ਦਿੱਲੀ ਨਾਲ ਉਵੇਂ ਹੀ ਲਿੰਕ ਰਹਿਣਾ। ਪਰ ਤੁਹਾਡੇ ਮਨਾਂ ਦੇ ਵਿੱਚ ਇਹ ਆ ਕਿ ਤੁਸੀਂ ਦਿੱਲੀ ਫਤਿਹ ਕਰਨੀ ਆ, ਦਿੱਲੀ ਤੇ ਰਾਜ ਕਰਨਾ। ਸੋ ਇਹ ਦੋ ਗੱਲਾਂ ਵੱਖਰੀਆਂ ਵੱਖਰੀਆਂ। ਸੋ ਆਗੂਆਂ ਦੇ ਤਹਿਤ ਚੱਲੋ, ਜਿਵੇਂ ਆਗੂ ਕਹਿੰਦੇ ਉਵੇਂ ਚੱਲੋ। ਸਰਕਾਰ ਚਾਹੁੰਦੀ ਆ, ਦਿੱਲੀ ਚਾਹੁੰਦੀ ਆ ਕਿ ਤੁਸੀਂ ਜਜ਼ਬਾਤੀ ਹੋ, ਮਾਹੌਲ ਖਰਾਬ ਹੋਵੇ, ਪਰ ਨਹੀਂ, ਨੌਜਵਾਨਾਂ ਨੇ ਜਜ਼ਬਾਤੀ ਨਹੀਂ ਹੋਣਾ, ਕਿਉਂਕਿ ਨੌਜਵਾਨ ਹਰ ਵਾਰੀ ਵਰਤੇ ਜਾਂਦੇ ਆ। ਦੀਪ ਸਿੱਧੂ ਨਾਲ ਜੋ ਹੋਇਆ ਉਹ ਦੁਬਾਰਾ ਹੋਰ ਕਿਸੇ ਨਾਲ ਨਾ ਹੋਵੇ। ਹਰ ਕੋਈ ਉੱਥੇ ਕਹਿ ਰਿਹਾ ਕਿ ਮੈਂ ਦੀਪ ਸਿੱਧੂ ਆ, ਮੈਂ ਦੀਪ ਸਿੱਧੂ ਆ, ਪਰ ਸਮਝੋ ਯਾਰ ਇਸ ਗੱਲ ਨੂੰ ਕਿ ਤੁਸੀਂ ਦਿੱਲੀ ਤੇ ਰਾਜ ਕਰਨ ਨਹੀਂ ਚੱਲੇ, ਤੁਸੀਂ ਦਿੱਲੀ ਧਰਨਾ ਲਾਉਣ ਚੱਲੇ ਹੋ, ਤੁਸੀਂ ਦਿੱਲੀ ਤੇ ਪ੍ਰੋਟੈਸਟ ਕਰਨ ਚੱਲੇ ਹੋ, ਕੇਸਰੀ ਝੰਡੇ ਲਾ ਕੇ ਚੱਲੇ ਹੋ। ਵੈਲ ਐਂਡ ਗੁੱਡ ਆ, ਬਹੁਤ ਵਧੀਆ ਗੱਲ ਆ। ਪਰ ਉਸ ਤੋਂ ਬਾਅਦ ਜੇ ਤੁਸੀਂ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ, ਦੀਪ ਸਿੱਧੂ ਦੀ ਗੱਲ, ਰਾਜ ਦੀ ਗੱਲ ਉੱਥੇ ਕਰੋਗੇ, ਉੱਥੇ ਨਹੀਂ ਕਿਸੇ ਨੇ ਕਰਨ ਦੇਣੀ, ਤੇ ਉੱਥੇ ਮੁੜ ਕੇ ਬਾਅਦ ਚ ਤੁਹਾਡੇ ਨਾਲ ਵੀ ਕਿਸੇ ਨੇ ਨਹੀਂ ਖੜਨਾ। ਇਹ ਗੱਲ ਸਪਸ਼ਟ ਹੈ, ਕਿਉਂਕਿ ਉੱਥੇ ਧਰਨਾ ਧਰਨਾ ਇੱਕ ਵੱਖਰੀ ਗੱਲ ਆ, ਰਾਜ ਕਰਨਾ ਇੱਕ ਵੱਖਰੀ ਗੱਲ ਆ।
ਦਿੱਲੀ ਨਾਲ ਸੰਬੰਧ ਫੇਰ ਉਵੇਂ ਹੀ ਰਹਿਣਾ। ਇਹ ਗੱਲਾਂ ਸਪਸ਼ਟ ਕਰ ਲਿਓ, ਆਗੂਆਂ ਤੋਂ ਪੁੱਛ ਲਿਓ ਕਿ ਵਾਕਈ ਯਾਰ ਆਪਾਂ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਜੇ ਚੱਲੇ ਆ ਤੇ ਆਪਾਂ ਉੱਥੇ ਰਾਜ ਦੀ ਗੱਲ ਕਰਾਂਗੇ, ਜਿਵੇਂ ਦੀਪ ਸਿੱਧੂ ਕਰਦਾ ਸੀ ਰਾਜ ਦੀ ਗੱਲ, ਉਵੇਂ ਕਰਾਂਗੇ? ਕਰਾਂਗੇ ਤਾਂ ਠੀਕ ਆ, ਜਿਹੜਾ ਪੰਜਾਬ ਰਹਿ ਗਿਆ ਉਹ ਵੀ ਤੁਰੂਗਾ। ਇਸ ਤੋਂ ਚੰਗਾ ਤਾਂ ਇਹ ਵੀ ਸੀਗਾ ਕਿ ਦਿੱਲੀ ਜਾਣ ਦੀ ਬਜਾਏ ਪੰਜਾਬ ਦੇ ਵਿੱਚ ਜਦੋਂ ਬੈਰੀਕੇਡ ਲੱਗੇ ਸੀ, ਪੰਜਾਬ ਦੇ ਬਾਰਡਰਾਂ ਤੇ ਬੰਦ ਕਰ ਦਿੰਦੇ ਕਿ ਤੁਸੀਂ ਇੱਧਰ ਨਹੀਂ ਆ ਸਕਦੇ, ਅਸੀਂ ਉੱਧਰ ਨਹੀਂ ਜਾਂਦੇ। ਵਧੀਆ ਗੱਲ ਸੀ, ਉਹਨਾਂ ਨੇ ਤਾਂ ਸਪਸ਼ਟ ਹੀ ਕਰਤਾ ਸੀ। ਇਸ ਤੋਂ ਚੰਗਾ ਉਹ ਵੀ ਸੀਗਾ। ਲੱਖ ਲਾਹਨਤਾਂ ਸਰਕਾਰ ਤੇ, ਜਿਹੜੀਆਂ ਸਰਕਾਰਾਂ ਆਪਦੇ ਦੇਸ਼ ਦੇ ਵਿੱਚ ਆਪਦੇ ਦੇਸ਼ ਦੇ ਲੋਕਾਂ ਨੂੰ ਹੀ ਆਪਦੇ ਦੇਸ਼ ਦੇ ਲੋਕਾਂ ਤੋਂ ਵੋਟਾਂ ਪਵਾ ਕੇ ਜਿੱਤ ਕੇ ਆਪਦੇ ਦੇਸ਼ ਦੇ ਵਿੱਚ ਹੀ ਘੁੰਮਣ ਨਹੀਂ ਦਿੰਦੀ, ਆਪਦੇ ਦੇਸ਼ ਦੇ ਵਿੱਚ ਹੀ ਕਿਸੇ ਦੀ ਸੁਣਵਾਈ ਨਹੀਂ, ਆਪਦੇ ਦੇਸ਼ ਦੇ ਵਿੱਚ ਹੀ ਕਿਤੇ ਜਾਣ ਆਉਣ ਦੀ ਆਗਿਆ ਨਹੀਂ, ਆਪਦੇ ਦੇਸ਼ ਦੇ ਵਿੱਚ ਹੀ ਪ੍ਰੋਟੈਸਟ ਕਰਨ ਦੀ ਆਗਿਆ ਨਹੀਂ, ਉਹ ਵੀ ਸ਼ਾਂਤਮਈ। ਜੇ ਬੈਰੀਕੇਡ ਨਾ ਲੱਗਦੇ, ਸਾਰਿਆਂ ਨੇ ਸ਼ਾਂਤਮਈ ਜਾਣਾ ਸੀ, ਸ਼ਾਂਤਮਈ ਰਹਿਣਾ ਸੀ, ਸ਼ਾਂਤਮਈ ਆਉਣਾ ਸੀ। ਇਹ ਜਾਣ ਬੁੱਝ ਕੇ ਲਾਏ ਗਏ ਆ ਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹੋ ਜਿਹਾ ਮਾਹੌਲ ਸਿਰਜਿਆ ਜਾਵੇ ਕਿ ਅਸੀਂ ਕਹਿ ਸਕੀਏ ਕਿ ਹਾਂ ਜੀ ਇਹ ਤਾਂ ਆਏ ਆ। ਸੋ ਨੌਜਵਾਨਾਂ ਨੂੰ ਬੇਨਤੀ ਆ ਕਿ ਪਹਿਲਾਂ ਵਾਂਗੂ ਨੁਕਸਾਨ ਆਪਾਂ ਨਾ ਕਰਾਈਏ। ਨੁਕਸਾਨ ਆਪਣਾ ਬਹੁਤ ਪਹਿਲਾਂ ਹੀ ਹੋ ਗਿਆ। ਜਿਹੜੇ ਆਗੂ ਗਏ ਆ, ਜਿਹੜੀਆਂ ਜਥੇਬੰਦੀਆਂ ਗਈਆਂ, ਉਹਨਾਂ ਦੇ ਤਹਿਤ, ਉਹਨਾਂ ਦੇ ਅੰਡਰ ਚੱਲ ਕੇ, ਉਹਨਾਂ ਦੀ ਗੱਲ ਸੁਣ ਕੇ। ਕੱਲ ਜਗਦੀਪ ਸਿੰਘ ਥਲੀ ਜੀ ਨੇ ਸ਼ਾਮ ਨੂੰ ਮੈਸੇਜ ਪਾਇਆ ਸੀਗਾ ਕਿ ਆਗੂ ਕਿਤੇ ਨਜ਼ਰ ਨਹੀਂ ਆ ਰਹੇ, ਆਗੂ ਪਿੱਛੇ ਆ, ਨੌਜਵਾਨ ਮੂਹਰੇ ਆ। ਸੋ ਨੌਜਵਾਨਾਂ ਨੂੰ ਪੂਰੇ ਧਿਆਨ ਨਾਲ, ਸਹਿਜ ਮਤੇ ਨਾਲ, ਜਜ਼ਬਾਤੀ ਹੋ ਕੇ ਨਹੀਂ ਚੱਲਣਾ। ਸਹਿਜ ਮਤੇ ਨਾਲ ਜੋਸ਼ ਤੇ ਹੋਸ਼ ਦੋਵੇਂ ਚੀਜ਼ਾਂ ਦਾ ਮਿਲਣ ਕਰਾ ਕੇ। ਤੁਸੀਂ ਆਪਾਂ ਨੌਜਵਾਨ ਕੀ ਕਰਦੇ ਆ? ਆਪਾਂ ਕੱਲਾ ਜੋਸ਼ ਵਰਤਦੇ ਆ ਤੇ ਦਿੱਲੀ ਇਹੀ ਚਾਹੁੰਦੀ ਹੈ ਕਿ ਕੱਲਾ ਜੋਸ਼ ਵਰਤਣ, ਹੋਸ਼ ਨਾ ਵਰਤਣ, ਕਿਉਂਕਿ ਹੋਸ਼ ਤੇ ਰਣਨੀਤੀ ਤੇ ਰਾਜਨੀਤੀ ਦਿੱਲੀ ਵਰਤ ਰਹੀ ਆ, ਹਰ ਵਾਰੀ ਵਰਤਦੀ ਆ ਆਪਣੇ ਤੇ, ਤੇ ਆਪਾਂ ਕੱਲਾ ਜੋਸ਼ ਵਿਖਾ ਲੈਂਦੇ ਆ ਕਿ ਜੋਸ਼ ਆ ਸਾਡੇ 'ਚ। ਜੋਸ਼ ਹੈਗਾ, ਹੋਣਾ ਵੀ ਚਾਹੀਦਾ, ਆਪਣੇ ਖੂਨ 'ਚ ਆ, ਪਰ ਰਾਜਨੀਤੀ ਤੇ ਰਣਨੀਤੀ ਵੀ ਜ਼ਰੂਰੀ ਆ ਤੇ ਹੋਸ਼ ਵੀ ਜ਼ਰੂਰੀ ਆ, ਜੇ ਵਾਕਈ ਆਪਾਂ ਕੁਝ ਕਰਨਾ ਚਾਹੁੰਦੇ ਆ। ਸੋ ਰਾਜ ਕਰਨਾ, ਦਿੱਲੀ ਫਤਿਹ ਕਰਨੀ ਤੇ ਧਰਨਾ ਲਾਉਣਾ ਤੇ ਮੰਗਾਂ ਮਨਾਉਣੀਆਂ ਤੇ ਵਾਪਸ ਆਉਣਾ, ਇਹ ਇੱਕ ਵੱਖਰਾ ਵਿਸ਼ਾ। ਸੋ ਕਿਸਾਨੀ ਨਾਲ ਸੰਬੰਧਿਤ ਵੱਧ ਤੋਂ ਵੱਧ ਜਾਓ, ਜਿਹੜੀਆਂ ਵੀ ਲੋੜਾਂ ਉੱਥੇ ਪੂਰੀਆਂ ਕਰੋ, ਵੱਧ ਤੋਂ ਵੱਧ ਸਾਥ ਦਿਓ, ਪੰਜਾਬ ਸਾਰਾ ਵੱਧ ਤੋਂ ਵੱਧ ਸਾਥ ਦੇਵੇ, ਪਰ ਸਹਿਜ ਮਤੇ ਨਾਲ, ਰਣਨੀਤੀ ਨਾਲ, ਜੋਸ਼ ਨਾਲ ਵੀ ਤੇ ਹੋਸ਼ ਨਾਲ ਵੀ, ਦੋਵੇਂ ਗੱਲਾਂ ਦਾ ਮਿਲਣ ਹੋਣਾ ਚਾਹੀਦਾ।
ਸੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਾਲੇ, ਦੀਪ ਸਿੱਧੂ ਦੀ ਸੋਚ ਵਾਲੇ, ਕੌਮ ਦੀ ਸੋਚ ਵਾਲੇ, ਪੰਥ ਦੀ ਸੋਚ ਵਾਲੇ ਜਿੰਨੇ ਵੀ ਉੱਥੇ ਗਏ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹ ਰਾਜ ਦੀ ਲੜਾਈ ਨਹੀਂ, ਇਹ ਕਿਸਾਨੀ ਦੀ ਲੜਾਈ ਆ। ਸੋ ਰਾਜ ਇੱਕ ਵੱਖਰੀ ਗੱਲ ਹੁੰਦੀ ਆ ਕਿ ਉੱਥੇ ਰਾਜ ਕਰਨਾ, ਦਿੱਲੀ ਫਤਿਹ ਕਰਨੀ ਆ ਤੇ ਵਾਪਸ ਨਹੀਂ ਆਉਣਾ। ਤੇ ਇਹ ਧਰਨਾ, ਇਹ ਪ੍ਰੋਟੈਸਟ ਕਰਨਾ, ਉੱਥੇ ਧਰਨਾ ਲਾਉਣਾ, ਧਰਨਾ ਲਾਉਣ ਤੋਂ ਬਾਅਦ ਮੰਗਾਂ ਮੰਨੀਆਂ ਜਾਣੀਆਂ ਤੇ ਵਾਪਸ ਆਉਣਾ, ਫਿਰ ਦਿੱਲੀ ਨਾਲ ਲਿੰਕ ਰੱਖਣਾ। ਸੋ ਇਹ ਦੋ ਗੱਲਾਂ, ਇਹ ਗੱਲਾਂ ਯਾਦ ਰੱਖ ਲਿਓ। ਦੀਪ ਸਿੱਧੂ ਜੋ ਗੱਲਾਂ ਕਰਦਾ ਸੀ, ਜੇ ਉਹਦੀ ਸੋਚ ਤੇ ਚੱਲ ਰਹੇ ਹੋ, ਕਾਸ਼ ਕਾਸ਼ ਕਿਤੇ ਦੀਪ ਸਿੱਧੂ ਦੀਆਂ ਉਦੋਂ ਇਹਨਾਂ ਨੇ ਗੱਲਾਂ ਮੰਨੀਆਂ ਹੁੰਦੀਆਂ ਤੇ ਅੱਜ ਇਹ ਗੱਲਾਂ ਨਹੀਂ ਹੁੰਦੀਆਂ ਸੀ ਤੇ ਦੀਪ ਸਿੱਧੂ ਵੀ ਆਪਣੇ ਸ਼ਹਿਰ ਵਿੱਚ ਹੁੰਦਾ। ਦੁੱਖ ਹੁੰਦਾ ਇਸ ਗੱਲ ਦਾ, ਯਕੀਨ ਨਹੀਂ ਆਉਂਦਾ ਕਿਸੇ ਤੇ ਵੀ ਕਿ ਕੀ ਕਰਨਗੇ। ਸੋ ਕਾਮਰੇਡਾਂ ਦਾ ਤੁਹਾਨੂੰ ਪਤਾ ਹੀ ਆ, ਹੁਣੇ ਕਹਿੰਦੇ ਆ ਕਿ ਦੀਪ ਸਿੱਧੂ, ਦੀਪ ਸਿੱਧੂ, ਦੀਪ ਸਿੱਧੂ ਚੰਗਾ ਸੀ, ਚੰਗਾ ਸੀ, ਚੰਗਾ ਸੀ। ਇਹ ਸਿਰਫ ਤੇ ਸਿਰਫ ਇਹਦੇ 'ਚ ਵੀ ਰਾਜਨੀਤੀ ਖੇਡ ਰਹੇ ਆ, ਉਹ ਚੰਗਾ ਨਹੀਂ ਸਮਝ ਰਹੇ ਉਹਨੂੰ। ਦਿਲੋਂ ਨਹੀਂ, ਉੱਤੋਂ ਉੱਤੋਂ ਫਾਰਮੈਲਿਟੀ, ਰਾਜਨੀਤੀ, ਰਣਨੀਤੀ, ਰਾਜਨੀਤੀ। ਸੋ ਬਹੁਤ ਸਾਰੀਆਂ ਉੱਥੇ ਗੱਲਾਂ ਹੋਈਆਂ, ਬਹੁਤ ਸਾਰੇ ਕਿਸਾਨਾਂ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ, ਬਹੁਤ ਸਾਰੇ ਕਿਸਾਨ ਆ ਜਿਹੜੇ ਉਹ ਜ਼ਖਮੀ ਹੋ ਰਹੇ ਆ। ਸੋ ਲੱਖ ਲਾਹਨਤ ਆ ਇਹੋ ਜਿਹੀਆਂ ਸਰਕਾਰਾਂ ਤੇ। ਸੋ ਆਗੂਆਂ ਦੇ ਤਹਿਤ ਚੱਲੋ, ਆਗੂਆਂ ਦੇ ਹਿਸਾਬ ਨਾਲ ਚੱਲੋ, ਜਿਵੇਂ ਆਗੂ ਕਹਿ ਰਹੇ।